ਬਚਨੋ ਨੇ ਕਰਮ ਸਿਉਂ ਨੂੰ ਝੰਜੋੜਦੇ ਹੋਏ ਕਿਹਾ, "ਗੇਜੇ ਦੇ ਬਾਪੂ, ਮੈਨੂੰ ਤਾਂ ਫ਼ਿਕਰ ਵੱਢ-ਵੱਢ ਖਾਈ ਜਾਂਦਾ ਹੈ ਕਿ ਆਪਣੇ ਦੋਵਾਂ ਕਮਰਿਆਂ ਦੀਆਂ ਛੱਤਾਂ ਚੋ ਰਹੀਆਂ ਹਨ। ਲੋਕਾਂ ਦੇ ਪੱਕੇ ਘਰ ਵੀ ਪੰਜ ਦਿਨ ਤੋਂ ਪੈਂਦੇ ਮੀਂਹ 'ਚ ਡਿੱਗ ਰਹੇ ਹਨ।" ਉਹਨਾਂ ਦਾ ਇਕਲੌਤਾ ਬੇਟਾ ਅਗਨੀਵੀਰ ਫ਼ੌਜ ਵਿੱਚ ਪਿਛਲੇ ਮਹੀਨੇ ਹੀ ਭਰਤੀ ਹੋ ਗਿਆ ਸੀ। ਇੱਕ ਕਮਰੇ ਵਿੱਚ ਉਹ ਦੋਵੇਂ ਜੀਅ ਤੇ ਦੋ ਦੋਹਤੀਆਂ ਪੈਂਦੇ ਸਨ। ਦੂਜੇ ਵਿੱਚ ਉਹਨਾਂ ਦੀ ਧੀ ਸੀਤੋ ਆਪਣੇ ਸਾਮਾਨ ਤੇ ਨਿੱਕੇ ਬੇਟੇ ਨੂੰ ਖੰਭਾਂ ਹੇਠ ਲੁਕੋਈ ਬੈਠੀ ਸੀ, ਜਿਹੜੀ ਸਤਲੁਜ ਦਰਿਆ ਦੇ ਨੇੜਲੇ ਪਿੰਡ ਤਲਵੰਡੀ ਵਿਆਹੀ ਹੋਈ ਸੀ, ਜੋ ਹੜ੍ਹਾਂ ਦੀ ਮਾਰ ਹੇਠ ਆ ਗਿਆ ਸੀ। ਉਸ ਦਾ ਪਤੀ ਕੱਲ੍ਹ ਉਸ ਨੂੰ ਰੇਹੜੇ 'ਤੇ ਘਰ ਦਾ ਜਿੰਨਾ ਸਾਮਾਨ ਉਹ ਚੁੱਕ ਕੇ ਛੱਡ ਗਿਆ ਸੀ। "ਤੂੰ ਕੀ ਸੋਚੀ ਜਾਨਾਂ? ਹੁਣ ਫੜਕਾ ਜਿਹਾ ਲੱਗ ਗਿਆ ਹੈ, ਕਣੀਆਂ ਵੀ ਹਟ ਗਈਆਂ, ਕੋਈ ਕਰ ਲੈ ਹੀਲਾ। ਛੱਤ ਸ਼ਤੀਰ ਤੇ ਘੁਣ ਖਾਧੇ ਬਾਲਿਆਂ ਦੀ ਹੈ। ਸਿਊਣਾ ਵਰਗੇ ਬੱਚੇ ਆਪਣੇ ਨਾਲ ਪੈਂਦੇ ਹਨ।" ਬਚਨੋ ਨੇ ਕਰਮ ਸਿੰਘ ਨੂੰ ਫੇਰ ਕਿਹਾ, "ਮੈਂ ਹੁਣ ਤੇਜੇ ਮਿਸਤਰੀ ਦੇ ਆਰੇ 'ਤੇ ਜਾਂਦਾ ਹਾਂ, ਉਸ ਤੋਂ ਦੋ ਚਾਰ ਬਾਲੀਆਂ ਤੇ ਬੱਤੇ ਲੈ ਆਉਂਦਾ ਹਾਂ। ਉਸ ਨੂੰ ਮੱਝ ਵੇਚ ਕੇ ਪੈਸੇ ਦੇ ਦਿਆਂਗੇ। ਮੈਂ ਬਲਵੰਤ ਸਿਉਂ ਤੋਂ, ਜਿਨ੍ਹਾਂ ਦੇ ਤੂੰ ਗੋਹਾ-ਕੂੜਾ ਕਰਦੀ ਹੈਂ, ਪੰਜ-ਸੱਤ ਸੌ ਰੁਪਏ ਫੜ ਲਿਆਵਾਂਗਾ।" ਕਹਿ ਕੇ ਕਰਮ ਸਿਉਂ ਸਰਦਾਰ ਬਲਵੰਤ ਸਿੰਘ ਦੇ ਘਰ ਨੂੰ ਤੁਰ ਗਿਆ। "ਆ ਬਈ ਕਰਮ ਸਿਆਂ, ਰੱਬ ਤਾਂ ਮੀਂਹ ਹਟਾਉਣ ਦਾ ਨਾਂ ਹੀ ਨਹੀਂ ਲੈਂਦਾ।" ਬਲਵੰਤ ਸਿੰਘ ਨੇ ਉਸ ਨੂੰ ਕੁਰਸੀ 'ਤੇ ਬਹਿਣ ਲਈ ਕਿਹਾ। ਜਦ ਕਰਮ ਸਿਉਂ ਨੇ ਉਸ ਨੂੰ ਸਾਰੀ ਗੱਲ ਦੱਸੀ ਤਾਂ ਉਹ ਕਹਿਣ ਲੱਗਾ, "ਬਾਈ, ਫ਼ਿਕਰ ਕਾਹਦਾ ਕਰਦੈਂ? ਸਾਡੇ ਬਾਹਰਲੇ ਘਰ ਚਾਰ ਡੰਗਰਾਂ ਤੇ ਦੋ ਕੁ ਹਜ਼ਾਰ ਟਾਇਲ ਪਈ ਹੈ। ਉਹ ਮੈਂ ਤੇਰੇ ਘਰ ਛੱਡਣ ਨੂੰ ਆਪਣੇ ਬਲਜੀਤ ਨੂੰ ਕਹਿ ਦਿੰਦਾ ਹਾਂ, ਉਹ ਚੁਬਾਰੇ ਵਿੱਚ ਪੜ੍ਹ ਰਿਹਾ ਹੈ। ਤੂੰ ਆਰੇ ਤੋਂ ਜਿੰਨੇ ਬਾਲਿਆਂ ਦੀ ਲੋੜ ਹੈ ਚੁੱਕ ਲਿਆ, ਆਹ ਪੱਠਿਆਂ ਵਾਲੀ ਰੇਹੜੀ ਖੜ੍ਹੀ ਹੈ।" ਬਲਵੰਤ ਸਿੰਘ ਦਾ ਦਿਲ ਸੋਨੇ ਵਰਗਾ ਸੀ। "ਬਾਈ, ਪੈਸੇ ਕਿੰਨੇ ਹੋ ਗਏ ਤੇ ਕਦੋਂ ਦੇਵਾਂ?" ਕਰਮ ਸਿੰਘ ਨੇ ਜਕਦੇ ਹੋਏ ਕਿਹਾ। "ਓ ਨਾ ਓਏ ਬਾਈ, ਅਸੀਂ ਤਾਂ ਇਹ ਕਬਾੜੀਏ ਨੂੰ ਦੇਣ ਵਾਲੇ ਸੀ, ਪੈਸਿਆਂ ਦਾ ਨਾਂ ਨਾ ਲਈਂ।" ਕਹਿ ਕੇ ਉਸਨੇ ਬਲਜੀਤ ਨੂੰ ਚੁਬਾਰੇ 'ਚੋਂ ਆਵਾਜ਼ ਮਾਰੀ। ਜਦ ਰੇਹੜੀ 'ਤੇ ਸੌ ਕੁ ਬਾਲਾ ਰੱਖ ਕੇ ਪੈਸਿਆਂ ਦੀ ਗੱਲ ਕੀਤੀ ਤਾਂ ਤੇਜੇ ਨੇ ਕਿਹਾ, "ਬਾਈ, ਲੋਕ ਟਰੱਕਾਂ ਦੇ ਟਰੱਕ ਹੜ੍ਹਾਂ ਦੀ ਰਾਹਤ ਲਈ ਹੜ੍ਹਾਂ ਦੀ ਮਾਰ ਹੇਠ ਆਏ ਪਿੰਡਾਂ ਵੱਲ ਲਿਜਾ ਰਹੇ ਹਨ। ਹੁਣੇ ਸਰਪੰਚ ਮੈਨੂੰ ਕੁਝ ਹੜ੍ਹਾਂ ਦੀ ਮਦਦ ਲਈ ਕਹਿ ਕੇ ਗਿਆ ਹੈ। ਮੈਂ ਸਮਝ ਲਵਾਂਗਾ ਕਿ ਇਹ ਬਾਲੇ ਮੈਂ ਹੜ੍ਹਾਂ ਮਾਰੇ ਪਿੰਡਾਂ ਨੂੰ ਦਾਨ ਕਰ ਦਿੱਤੇ ਹਨ। ਆਹ ਮੇਰੇ ਦੋਵੇਂ ਮੁੰਡੇ ਮਕਾਨ ਉਸਾਰੀ ਦਾ ਕੰਮ ਕਰਦੇ ਹਨ, ਮੈਂ ਭੇਜ ਦਿੰਦਾ ਹਾਂ। ਜਾਂਦਾ ਹੋਇਆ ਕੇਬਲ ਦੀ ਦੁਕਾਨ ਤੋਂ ਛੱਤ 'ਤੇ ਪਾਉਣ ਲਈ ਕਾਗਜ਼ ਵੀ ਲੈ ਜਾਵੀਂ। ਪੈਸੇ ਮੇਰੇ ਨਾਂ ਲਿਖਾ ਦੇਵੀਂ, ਹੁਣ ਮੀਂਹ ਹਟਿਆ ਵੀ ਹੈ।" ਸਾਰਾ ਸਾਮਾਨ, ਦੋ ਤਿੰਨ ਮਿਸਤਰੀ, ਦੋ ਦਿਹਾੜੀਏ ਜੋ ਸੇਵਾ ਲਈ ਹੀ ਆਏ ਸਨ, ਦੋ ਘੰਟਿਆਂ ਵਿੱਚ ਦੋ ਕਮਰੇ ਤਿਆਰ ਕਰਕੇ ਚਲੇ ਗਏ। ਕਰਮ ਸਿੰਘ ਦੇ ਪਰਿਵਾਰ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਇਹ ਲੋਕ ਰੱਬ ਦਾ ਅਵਤਾਰ ਬਣ ਕੇ ਆਏ ਹੋਣ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਸੁਣਨੇ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਕਹਾਣੀ 'ਚ। ਸਤਿ ਸ੍ਰੀ ਅਕਾਲ ਜੀ।